ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਕਿ ਉਹ ਪੰਜਾਬ ਸਿੱਖ ਰੈਜੀਮੈਂਟ ਜਿਸ ਨੇ ਹੁਣ ਤੱਕ ਅਨੇਕਾਂ ਲੜਾਈਆਂ ਲੜੀਆਂ, ਖਾਸ ਕਰਕੇ ਚਾਹੇ ਚੀਨ ਦੀ ਸਰਹੱਦ ਹੋਵੇ, ਚਾਹੇ ਪਾਕਿਸਤਾਨ ਦੀ ਸਰਹੱਦ ਹੋਵੇ, ਚਾਹੇ ਸਾਰਾਗੜ੍ਹੀ ਦੀ ਜੰਗ ਹੋਵੇ, ਚਾਹੇ ਉੱਨੀ ਸੌ ਇਕਹੱਤਰ ਦੀ ਲੜਾਈ ਹੋਵੇ ਜਾਂ ਹੋਰ ਅਨੇਕਾਂ ਲੜਾਈਆਂ ਲੜੀਆਂ, ਪਰ ਅੱਜ ਬੜੇ ਦੁੱਖ ਦੀ ਗੱਲ ਹੈ ਤੇ ਮੁੱਖ ਮੰਤਰੀ ਪੰਜਾਬ ਦਾ ਬਿਆਨ ਬੜੇ ਦੁੱਖ ਨਾਲ ਸਾਂਝਾ ਕਰਨਾ ਪੈ ਰਿਹਾ ਕਿ ਉਹਨਾਂ ਨੇ ਕਿਹਾ ਕਿ ਹੁਣ ਸਿੱਖ ਰੈਜੀਮੈਂਟ ਨੂੰ ਭਰਤੀ ਦੇ ਲਈ ਨੌਜਵਾਨ ਨਹੀਂ ਮਿਲ ਰਹੇ। ਦਰਸ਼ਕੋ, ਚਿੰਤਾ ਦਾ ਵਿਸ਼ਾ ਹੈ, ਬੜਾ ਮੰਦਭਾਗਾ, ਚਾਹੇ ਉਹਨੂੰ ਬਿਆਨ ਕਹਿ ਲਓ ਜਾਂ ਇਹ ਕਹਿ ਲਓ ਕਿ ਜੇਕਰ ਵਾਕਈ ਸਿੱਖ ਰੈਜੀਮੈਂਟ ਦੇ ਕਮਾਂਡੈਂਟ ਨੇ ਮੁੱਖ ਮੰਤਰੀ ਪੰਜਾਬ ਦੇ ਨਾਲ ਇਹ ਗੱਲ ਸਾਂਝੀ ਕੀਤੀ ਹੈ ਤਾਂ ਉਹ ਵੀ ਚਿੰਤਾ ਦਾ ਵਿਸ਼ਾ। ਸੋ ਦਰਸ਼ਕੋ, ਇਸ ਤੋਂ ਪਹਿਲਾਂ ਇੱਕ ਵੱਡੀ ਮੁੱਖ ਭੂਮਿਕਾ ਹੁੰਦੀ ਸੀ ਸਿੱਖ ਰੈਜੀਮੈਂਟ ਦੀ, ਜਿੰਨੀਆਂ ਵੀ ਸਿੱਖ ਰੈਜੀਮੈਂਟ ਨੇ ਹੁਣ ਤੱਕ ਲੜਾਈਆਂ ਲੜੀਆਂ, ਜਿਹਦਾ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ, ਤੇ ਪਰ ਅੱਜ ਉਹ ਸਿੱਖ ਰੈਜੀਮੈਂਟ ਨੂੰ ਭਰਤੀ ਦੇ ਲਈ ਪੰਜਾਬ 'ਚੋਂ ਨੌਜਵਾਨ ਨਹੀਂ ਮਿਲ ਰਹੇ। ਸੋ ਇਹ ਚਿੰਤਾ ਹੈ ਕਿਹਦੇ ਲਈ ਹੈ? ਦਰਸ਼ਕੋ, ਅਸੀਂ ਤਾਂ ਹੁਣ ਤੱਕ ਇਹ ਕਹਿੰਦੇ ਆ ਰਹੇ ਹਾਂ ਕਿ ਸਾਨੂੰ ਆਈਪੀਐਸ ਨਹੀਂ ਮਿਲ ਰਿਹਾ, ਆਈਏਐਸ ਨਹੀਂ ਮਿਲ ਰਿਹਾ ਪੰਜਾਬ ਕੇਡਰ ਦਾ, ਪਰ ਅੱਜ ਹੁਣ ਤੱਕ ਵੱਡੀ ਚਿੰਤਾ ਹੋਊਗੀ ਕਿ ਸਿੱਖ ਰੈਜੀਮੈਂਟ ਕਹਿ ਰਹੀ ਹੈ ਕਿ ਸਾਨੂੰ ਪੰਜਾਬ ਦੇ ਵਿੱਚੋਂ ਭਰਤੀ ਦੇ ਲਈ ਨੌਜਵਾਨ ਨਹੀਂ ਮਿਲ ਰਿਹਾ। ਸੋ ਦਰਸ਼ਕੋ, ਤੁਹਾਨੂੰ ਪਹਿਲਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਨੇ ਕੀ ਕਿਹਾ, ਤੁਹਾਨੂੰ ਉਹਨਾਂ ਦਾ ਇੱਕ ਬਿਆਨ ਸੁਣਾਉਂਦੇ ਹਾਂ।
ਵੈਸਟਰਨ ਕਮਾਂਡ ਦੇ ਜਿਹੜੇ ਹੈੱਡ ਨੇ ਫੌਜ ਦੇ, ਉਹ ਮੈਨੂੰ ਮਿਲੇ। ਉਹਨੇ ਮੈਨੂੰ ਬੜੀ ਇੱਕ ਚਿੰਤਾਜਨਕ ਗੱਲ ਦੱਸੀ ਔਰ ਮੈਨੂੰ ਬਹੁਤ ਦੁੱਖ ਹੋਇਆ ਸੁਣ ਕੇ। ਉਹ ਕਹਿੰਦੇ ਜੀ ਸਾਡੀ ਹੈਲਪ ਕਰੋ, ਸਿੱਖ ਰੈਜੀਮੈਂਟ ਵਾਸਤੇ ਸਾਨੂੰ ਭਰਤੀ ਹੋਣ ਲਈ ਬੱਚੇ ਨਹੀਂ ਮਿਲ ਰਹੇ, ਸਿੱਖ ਰੈਜੀਮੈਂਟ ਖਤਰੇ 'ਚ ਹੈ ਜੀ। ਦੇਖੋ ਕਿੰਨਾ ਬਹਾਦਰੀ ਦਾ ਇਤਿਹਾਸ ਹੈ ਸਿੱਖ ਰੈਜੀਮੈਂਟ ਦਾ, ਤੇ ਅੱਜ ਭਰਤੀ ਹੋਣ ਲਈ ਬੱਚੇ ਨਹੀਂ ਮਤਲਬ ਲੱਭ ਰਹੇ। ਕਾਰਨ ਇਹ ਹੈ ਜਾਂ ਤਾਂ ਬਾਹਰਲੇ ਮੁਲਕਾਂ ਨੂੰ ਚਲੇ ਗਏ ਜਾਂ ਨਸ਼ਿਆਂ ਨੇ ਜਿਹੜਾ ਉਹ ਸਰੀਰ ਗਾਲ ਤੇ ਤੇ ਫਿਟਨੈਸ ਨਹੀਂ ਰਹੀ, ਟੈਸਟ ਨਹੀਂ ਪਾਸ ਕਰ ਸਕਦੇ। ਅਸੀਂ ਕਿਹਾ ਜੀ ਅਸੀਂ ਹੁਣ ਲੱਗੇ ਹੋਏ ਹਾਂ, ਤੁਹਾਨੂੰ ਅਸੀਂ ਹੈਲਪ ਵੀ ਕਰਾਂਗੇ ਔਰ ਸਾਡੀ ਜਿਹੜੀ ਲੈਗੇਸੀ ਹੈ ਸਿੱਖ ਰੈਜੀਮੈਂਟ ਜਿਹੜੀ ਹੈ, ਉਹਨੂੰ ਅਸੀਂ ਐਦਾਂ ਉਹਨੂੰ ਖਤਮ ਨਹੀਂ ਹੋਣ ਦੇਣਾ, ਅਸੀਂ ਉਹਨੂੰ ਬਚਾਉਣਾ ਹੈ। ਔਰ ਬੜਾ ਵੱਡਾ ਇਤਿਹਾਸ ਹੈ, ਬੜੀ ਵੱਡੀ ਹਿਸਟਰੀ ਬਹਾਦਰੀ ਦੀ ਸਿੱਖ ਰੈਜੀਮੈਂਟ ਦੀ ਹੈ। ਹਰ ਸਾਲ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਪ੍ਰੋਗਰਾਮ ਤੁਹਾਨੂੰ ਪਤਾ ਹੀ ਹੋਣਾ ਕਿ ਜਨਵਰੀ 'ਚ ਨੋਟੀਫਿਕੇਸ਼ਨ ਹੁੰਦਾ ਹੈ, ਮਈ ਜੂਨ 'ਚ ਪੇਪਰ ਹੈ, ਜੁਲਾਈ ਅਗਸਤ 'ਚ ਉਹਦਾ ਰਿਜ਼ਲਟ ਹੈ।
ਸਤੰਬਰ ਅਕਤੂਬਰ 'ਚ ਫਿਜ਼ੀਕਲ ਟੈਸਟ ਹੈ, ਨਵੰਬਰ 'ਚ ਉਹਦਾ ਰਿਜ਼ਲਟ ਹੈ ਤੇ ਦਸੰਬਰ 'ਚ ਹਰ ਸਾਲ ਘੱਟੋ ਘੱਟ ਤੇਈ ਸੌ, ਜਿਹ 'ਚੋਂ ਸੋਲਾਂ ਸੌ ਕਾਂਸਟੇਬਲ, ਬਾਕੀ ਇੰਸਪੈਕਟਰ, ਸਬ ਇੰਸਪੈਕਟਰ, ਤੇਈ ਸੌ ਘੱਟੋ ਘੱਟ ਜਿਹੜੇ ਭਰਤੀ ਹੈ ਉਹ ਹਰ ਸਾਲ ਹੋਊਗੀ, ਕਿਉਂਕਿ ਇਹਦੇ ਨਾਲ ਬੱਚੇ ਜਾਣਗੇ ਗਰਾਊਂਡਾਂ 'ਚ, ਗਰਾਊਂਡਾਂ 'ਚ ਜਾਣਗੇ ਤਾਂ ਉਹ ਨਸ਼ੇ ਤੋਂ ਬਚਣਗੇ। ਖੇਡਾਂ ਦੇ ਮਾਮਲੇ 'ਚ ਆਪਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਉਸੇ ਕਰਕੇ ਅੱਜ ਜਿਹੜਾ ਗਰਾਊਂਡ ਭਰੇ ਪਏ ਨੇ ਤੇ ਉਧਰ ਅਮਰੀਕਾ ਕੈਨੇਡਾ ਵੱਲ ਹਾਲਾਤ ਖਰਾਬ ਹੋਏ ਪਏ ਨੇ, ਉਧਰੋਂ ਹੁਣ ਬੱਚੇ ਇੱਧਰ ਆਉਣ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਰਸੋਂ ਹੀ ਅਜੇ ਮੈਂ ਟੈਗੋਰ ਥੀਏਟਰ 'ਚ ਸੱਤ ਸੌ ਅਧਿਆਪਕਾਂ ਨੂੰ ਨੌਕਰੀ ਦਿੱਤੀ ਹੈ, ਉਹ ਸੱਤ ਸੌ ਲਾ ਕੇ ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਹੋ ਗਈਆਂ ਹੁਣ ਤੱਕ, ਚੁਰੰਜਾ ਹਜ਼ਾਰ ਤਿੰਨ।
ਦਰਸ਼ਕੋ, ਤੁਸੀਂ ਸੁਣਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੈਸਟਰਨ ਕਮਾਂਡੈਂਟ ਮੁਖੀ ਸਿੱਖ ਰੈਜੀਮੈਂਟ ਮੈਨੂੰ ਕਿਤੇ ਮਿਲੇ ਤੇ ਉਹਨਾਂ ਨੇ ਕਿਹਾ ਕਿ ਭਰਤੀ ਦੇ ਲਈ ਸਿੱਖ ਰੈਜੀਮੈਂਟ ਦੇ ਵਿੱਚ ਜਵਾਨਾਂ ਦੀ ਕਮੀ ਹੋ ਰਹੀ ਹੈ, ਸਾਡੀ ਹੈਲਪ ਕਰੋ। ਸੋ ਦਰਸ਼ਕੋ, ਇੱਕ ਗੱਲ ਤਾਂ ਇਹ ਹੈ ਕਿ ਅਸੀਂ ਪੰਜਾਬ ਪੁਲਿਸ 'ਚ ਭਰਤੀ ਕੀਤੀ ਹੈ ਪੰਜਾਬ ਦੇ ਲਈ, ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਉਹਦੇ 'ਚ ਚਾਹੇ ਫਿਜ਼ੀਕਲ ਟੈਸਟ ਹੋਵੇ ਚਾਹੇ ਲਿਖਤੀ ਟੈਸਟ ਹੋਵੇ ਉਹ ਦਿੱਤੇ ਹੈ। ਸੋ ਇਹਦੇ ਵਿੱਚ ਹਾਈ ਜੰਪ, ਲੌਂਗ ਜੰਪ, ਰੇਸਾਂ ਜਿਹੜੀਆਂ ਦੌੜਾਂ ਨੇ ਉਹ ਲਗਭਗ ਪੰਜਾਬ ਪੁਲਿਸ ਦੇ ਜਿਹੜੀ ਮਿਲਟਰੀ ਦੀ ਭਰਤੀ ਆ, ਫੌਜ ਦੀ ਭਰਤੀ ਆ, ਉਹਦੇ ਲਗਭਗ ਸੇਮ ਹੈ। ਤੇ ਫਿਰ ਇਹ ਗੱਲ ਕਹਿ ਦੇਣੀ ਕਿ ਸਾਨੂੰ ਮਿਲਟਰੀ ਲਈ, ਸਿੱਖ ਰੈਜੀਮੈਂਟ ਲਈ ਨੌਜਵਾਨ ਨਹੀਂ ਮਿਲ ਰਹੇ, ਫਿਰ ਕੀ ਇਹਨੂੰ ਚਿੰਤਾ ਦਾ ਵਿਸ਼ਾ ਕਹੀਏ ਜਾਂ ਵਾਕਈ ਇੱਕ ਨਵੀਂ ਬਣਾਈ ਜਾ ਰਹੀ ਪਰਸੈਪਸ਼ਨ ਕਹੀਏ? ਕਿਉਂਕਿ ਜੇਕਰ ਪੰਜਾਬ ਪੁਲਿਸ ਦੀ ਭਰਤੀ ਦੇ ਵਿੱਚ ਸੌ ਦੇ ਲਗਭਗ ਅਗਰ ਅਸਾਮੀਆਂ ਨੇ ਤਾਂ ਘੱਟੋ ਘੱਟ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਹੈ ਉਹ ਅਪਲਾਈ ਕਰਦਾ। ਸੋ ਅਪਲਾਈ ਇਸੇ ਕਰਕੇ ਕਰਦਾ ਜੇਕਰ ਉਹ ਜਜ਼ਬਾ ਹੈ, ਕਿਉਂਕਿ ਸਾਡੇ ਪੰਜਾਬ ਦੇ ਨੌਜਵਾਨ ਪਹਿਲਾਂ ਹੀ ਕਿਹਾ ਗਿਆ ਜਜ਼ਬਾਤੀ ਹੈ। ਜੇਕਰ ਜਜ਼ਬਾ ਹੈ ਤਾਂ ਹੀ ਅਪਲਾਈ ਕਰਦਾ। ਜੇਕਰ ਉਹ ਚਾਹੁੰਦਾ ਕਿ ਮੈਂ ਦੇਸ਼ ਦੀ, ਪੰਜਾਬ ਦੀ ਸੇਵਾ ਕਰਾਂ ਤਾਂ ਇਸੇ ਕਰਕੇ ਅਪਲਾਈ ਕਰਦਾ। ਸੋ ਫਿਰ ਸਿੱਖ ਰੈਜੀਮੈਂਟ ਦੇ ਵਿੱਚ ਭਰਤੀ ਕਿਉਂ ਨਹੀਂ ਹੋ ਰਹੀ? ਸੋ ਇਹ ਵੀ ਕਿਹਾ ਜਾ ਰਿਹਾ ਕਿ ਇੱਕ ਨਸ਼ਿਆਂ ਦਾ ਵੱਡਾ ਮੁੱਦਾ, ਇੱਕ ਹਿੱਸਾ ਇਹ ਵੀ ਹੈ ਕਿ ਨਸ਼ਿਆਂ ਦੇ ਲਈ ਸਾਡੇ ਨੌਜਵਾਨ ਅੱਜ ਕੱਲ੍ਹ ਭਰਤੀ ਤੋਂ ਪਿੱਛੇ ਹਟ ਰਹੇ ਆ, ਨਸ਼ਿਆਂ ਦੇ ਵਿੱਚ ਜ਼ਿਆਦਾ ਲੱਗੇ ਹੋਏ ਆ। ਸੋ ਇੱਕ ਇਹ ਵੀ ਹੈ ਕਿ ਵਿਦੇਸ਼ਾਂ ਵਿੱਚ ਵੀ ਜਾ ਰਹੇ ਆ, ਜਿਸ ਕਰਕੇ ਨੌਜਵਾਨ ਫੌਜ ਵਿੱਚ ਜਾਣਾ ਪਸੰਦ ਨਹੀਂ ਕਰਦੇ।
ਸੋ ਸਿੱਖ ਰੈਜੀਮੈਂਟ ਨਾਲ ਜੁੜਿਆ ਮਸਲਾ। ਸੋ ਆਪਾਂ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਉਹ ਇਸ ਗੱਲ ਤੇ ਆਪਣੀ ਗੱਲਬਾਤ ਰੱਖਦੇ ਹੈ। ਸੋ ਉਹਨਾਂ ਦਾ ਕਹਿਣਾ ਕੀ ਹੈ ਕਿ ਵਾਕਈ ਇਹ ਗੱਲ ਸਹੀ ਹੈ ਕਿ ਸਾਡਾ ਸਿੱਖ ਨੌਜਵਾਨ ਫੌਜ 'ਚ ਭਰਤੀ ਨਹੀਂ ਹੋਣਾ ਚਾਹੁੰਦਾ? ਸੋ ਆਪਾਂ ਇੱਕ ਵਾਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦਰਸ਼ਕੋ, ਤਾਂ ਉਸ ਤੋਂ ਬਾਅਦ ਜਿਹੜੀ ਚਰਚਾ ਇਹ ਜਾਰੀ ਰਹੇਗੀ। ਸਿੱਖ ਨੌਜਵਾਨ ਉਹ ਪੀੜ੍ਹੀ ਹੈ ਜਿਨ੍ਹਾਂ ਨੇ ਉੱਨੀ ਸੌ ਬਾਹਠ ਦੀ ਜੰਗ ਲੜੀ, ਉੱਨੀ ਸੌ ਇਕਹੱਤਰ ਦੀ ਲੜੀ, ਉੱਨੀ ਸੌ ਨੜਿਨਵੇਂ ਦੀ ਲੜੀ, ਕਾਰਗਿਲ, ਸਾਰਾਗੜ੍ਹੀ, ਬਹੁਤ ਜੰਗਾਂ ਲੜੀਆਂ ਤੇ ਜਿਹਦੀ ਸਿੱਖ ਰੈਜੀਮੈਂਟ ਦੀ ਬਹੁਤ ਵੱਡੀ ਭੂਮਿਕਾ।
ਹੁਣ ਕੀ ਬੋਲ ਰਹੇ ਨੇ ਉਹ ਚਾਰ ਪੰਜ ਸਾਲ ਫੌਜ ਫੌਜ ਭਰਤੀ ਵੀ ਕਰਦੇ ਨੇ ਕੀ ਹਾਂਜੀ ਹਾਂਜੀ
ਪਰ ਹੁਣ ਮੁੱਖ ਮੰਤਰੀ ਪੰਜਾਬ ਦਾ ਇਹ ਬਿਆਨ ਆਪਣੇ ਆਪ 'ਚ ਅਹਿਮ ਆ ਔਰ ਵੱਡੀ ਚਿੰਤਾ ਦਾ ਵਿਸ਼ਾ। ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਲਈ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ, ਸਾਬਕਾ ਪ੍ਰਧਾਨ ਐਸਜੀਪੀਸੀ, ਜੁੜ ਚੁੱਕੇ ਨੇ। ਲੌਂਗੋਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ Chardikla Time TV ਤੇ।
ਹਾਂਜੀ, ਹਾਂ, ਧੰਨਵਾਦ ਜੀ, ਧੰਨਵਾਦ ਜੀ।
ਲੌਂਗੋਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਨੇ ਕਿ ਮੈਨੂੰ ਸਿੱਖ ਰੈਜੀਮੈਂਟ ਦੇ ਕਮਾਂਡੈਂਟ ਨੇ ਕਿਹਾ ਕਿ ਸਾਨੂੰ ਸਿੱਖ ਰੈਜੀਮੈਂਟ ਲਈ ਸਿੱਖ ਨੌਜਵਾਨ ਨਹੀਂ ਮਿਲ ਰਿਹਾ। ਤੁਸੀਂ ਕਿਸ ਬਿਆਨ ਨੂੰ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ?
ਨਹੀਂ ਦੇਖੋ, ਗੱਲ ਤਾਂ ਇਹ ਹੈ ਕਿ ਵੈਸੇ ਕੋਈ ਗੱਲ ਨਹੀਂ ਹੈਗੀ, ਪੰਜਾਬ ਦੇ ਨੌਜਵਾਨ ਤਾਂ ਭਰਤੀ ਹੋਣਾ ਚਾਹੁੰਦੇ ਨੇ, ਸਿੱਖ ਵੀ ਸਾਰੇ ਮਿਲ ਰਹੇ ਨੇ, ਕੋਈ ਐਸੀ ਘਾਟ ਨਹੀਂ ਹੈਗੀ ਬੱਚਿਆਂ ਦੀ।
ਜੀ। ਜੀ ਜੀ
ਬਹੁਤ ਤੁਸੀਂ ਦੇਖੋ ਜਿੱਥੇ ਭਰਤੀ ਹੁੰਦੀ ਹੈ ਕਿੰਨੇ ਕਿੰਨੇ ਨੌਜਵਾਨ ਉੱਥੇ ਜਾ ਰਹੇ ਨੇ, ਕਿੰਨੀ ਕਿੰਨੀ ਭੀੜ ਉੱਥੇ ਹੁੰਦੀ ਹੈ, ਬਹੁਤ ਜਾਂਦੇ ਨੇ।
ਜੀ।
ਇਹਦੇ ਵਿੱਚ ਗੱਲ ਇੱਕ ਇਹ ਹੈ, ਜਿਹੜਾ ਹੁਣ ਨਵੀਂ ਪਾਲਿਸੀ ਬਣਾਈ ਹੈ ਨਾ ਸੈਂਟਰ ਸਰਕਾਰ ਨੇ ਰੱਖਿਆ ਦੀ ਅਗਨੀਵੀਰ ਵਾਲੀ, ਵੀ ਚਾਰ ਸਾਲ ਰਹਿਣਗੇ, ਉਹ ਤੋਂ ਬਾਅਦ ਉਹਨਾਂ ਨੂੰ ਵਾਪਸ ਭੇਜ ਦੇਣਾ ਹੈਗਾ।
ਜੀ ਜੀ।
ਉਹਦੇ ਕਰਕੇ ਜ਼ਰੂਰ ਲੋਕ ਹੈਗਾ ਨੌਜਵਾਨਾਂ 'ਚ ਵੀ ਵਿੱਚ ਉਹ ਤੋਂ ਬਾਅਦ ਆ ਕੇ ਕੀ ਕਰਾਂਗੇ ਫਿਰ ਅਸੀਂ, ਸਿਰਫ ਚਾਰ ਸਾਲ ਦੀ ਜੇ ਨੌਕਰੀ ਕਰਕੇ ਆਉਣੀ ਹੈ ਉਹ ਤਾਂ ਫਿਰ ਕਿਸੇ ਪਾਸੇ ਦੇ ਵੀ ਨਹੀਂ ਰਹਿੰਦੇ।
ਜੀ
ਉਹ ਜਿਹੜੀ ਪਾਲਿਸੀ ਤੋਂ ਥੋੜ੍ਹੇ ਜਿਹੇ ਨਿਰਾਸ਼ ਨੇ ਨੌਜਵਾਨ, ਵੀ ਜਿਵੇਂ ਅੱਗੇ ਅੱਗੇ ਹੁੰਦੀ ਸੀ ਭਰਤੀ ਉਸ ਤਰ੍ਹਾਂ ਹੀ ਹੋਣੀ ਚਾਹੀਦੀ ਹੈ, ਵੀ ਉਸ ਪੈਟਰਨ 'ਤੇ ਹੋਵੇ ਤਾਂ ਧੜਾ ਧੜ ਲੋਕ ਜਾਣ ਨੂੰ ਤਿਆਰ ਨੇ।
ਜੀ।
ਉਹ ਤੋਂ ਹਿਚਕਿਚਾਹਟ ਜ਼ਰੂਰ ਕਰਦੇ ਨੇ ਜਿਹੜੇ ਉਹ ਚਾਰ ਸਾਲ ਦੀ ਅਗਨੀਵੀਰ ਵਾਲੀ ਹੈ, ਉਸ ਕਰਕੇ ਥੋੜ੍ਹਾ ਜਿਹਾ ਨਹੀਂ ਨੌਜਵਾਨ ਜਾਣਾ ਚਾਹੁੰਦੇ। ਬਾਕੀ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈਗੀ ਨੌਜਵਾਨਾਂ ਦੀ, ਸਾਰੀ ਭਰਤੀ ਹੋਣਾ ਚਾਹੁੰਦੇ ਨੇ।
ਕੀ ਲੌਂਗੋਵਾਲ ਸਾਹਿਬ ਇਹਦੇ ਲਈ ਫਿਰ ਤੁਸੀਂ ਕੀ ਲੌਂਗੋਵਾਲ ਸਾਹਿਬ ਇਹਦੇ ਲਈ ਤੁਸੀਂ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਮੰਨ ਰਹੇ ਹੋ?
ਬਿਲਕੁਲ ਕੇਂਦਰ ਸਰਕਾਰ ਜ਼ਿੰਮੇਵਾਰ ਹੈ ਜੀ, ਪਾਲਿਸੀ ਨਹੀਂ ਠੀਕ ਹੈਗੀ ਉਹਦੀ, ਗਲਤ ਨੇ ਜਿਹੜੀ ਅਗਨੀਵੀਰ ਵਾਲੀ ਪਾਲਿਸੀ ਹੈ, ਉਹਨੂੰ ਲੋਕ ਸਹੀ ਨਹੀਂ ਮੰਨ ਰਹੇ ਸਾਡੇ ਨੌਜਵਾਨ।
ਜੀ।
ਕਿਉਂਕਿ ਚਾਰ ਸਾਲ ਤੋਂ ਫਿਰ ਦੇਖੋ ਚਾਰ ਸਾਲ ਉਹਨੇ ਕਰਕੇ ਨੌਕਰੀ ਕਰਕੇ ਉਹ ਤੋਂ ਬਾਅਦ ਕੀ ਕਰੇਗਾ ਆ ਕੇ ਇੱਥੇ, ਅਤੇ ਇਸ ਕਰਕੇ ਉਹਨੂੰ ਉਹਨੂੰ ਪੂਰੇ ਬੈਨੀਫਿਟ ਵੀ ਨਹੀਂ ਮਿਲਦੇ ਹੈਗੇ ਉਹ ਜਿਹੜੇ ਫੌਜ ਦੇ ਮਿਲਣੇ ਚਾਹੀਦੇ ਨੇ।
ਹੂੰ।
ਸੋ ਇਹ ਪਾਲਿਸੀ ਜੇ ਕਰਕੇ ਜਿਹੜਾ ਹੈਗਾ ਇਹ ਗਲਤ ਨੇ, ਇਸ ਕਰਕੇ ਥੋੜ੍ਹਾ ਜਵਾਨ ਹਿਚਕਿਚਾਹਟ ਕਰਦੇ ਨੇ ਜਾਣ ਤੋਂ।
ਲੌਂਗੋਵਾਲ ਸਾਹਿਬ, ਦੇਖੋ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਮੇਰੀ ਹਰਜੀਤ ਸਿੰਘ ਗਰੇਵਾਲ ਨਾਲ ਵੀ ਗੱਲਬਾਤ ਹੋਈ ਹੈ, ਪਰ ਉਹ ਕਹਿੰਦੇ ਵੀ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਸਹੀ ਨੇ, ਸਾਡਾ ਨੌਜਵਾਨ ਦੇ ਵਿੱਚ ਇੱਕ ਹਿੱਸਾ ਜਿਹੜਾ ਕੁਝ ਕੁ ਹਿੱਸਾ ਉਹ ਨਸ਼ਿਆਂ ਕਰਕੇ ਵੀ ਨਹੀਂ ਉਹ ਕਰ ਰਿਹਾ, ਸਾਡੀਆਂ ਖੁਰਾਕਾਂ ਉਹ ਨਹੀਂ ਰਹੀਆਂ, ਸਾਡੇ ਨੌਜਵਾਨ ਬਾਹਰ ਨੂੰ ਜ਼ਿਆਦਾ ਭੱਜ ਰਹੇ ਨੇ, ਇਹ ਮੁੱਖ ਕਾਰਨ ਇਹ ਹੈ।
ਨਹੀਂ ਦੇਖੋ ਇਹ ਤਾਂ ਹੈਗੀ ਹੈ, ਬਾਹਰ ਜਾਣ ਦਾ ਤਾਂ ਰੁਚੀ ਹੈ ਲੋਕਾਂ ਦੀ, ਲੇਕਿਨ ਇਹ ਇਹ ਵੀ ਨਹੀਂ ਕਹਿ ਸਕਦੇ ਵੀ ਫੌਜ 'ਚ ਨਹੀਂ ਜਾਣਾ ਚਾਹੁੰਦੇ। ਜਿਹਨੂੰ ਰੁਜ਼ਗਾਰ ਤਾਂ ਬੱਚੇ ਲੱਭਦੇ ਨੇ ਸਾਰੇ, ਤਾਂ ਇਹ ਦੇਖੋ, ਇੱਕ ਮੈਂ ਇਹ ਵੀ ਤੁਹਾਨੂੰ ਕਹਿਣਾ ਚਾਹੁੰਦਾ, ਸੰਤ ਚਰਨ ਸਿੰਘ ਲੌਂਗੋਵਾਲ ਦਾ ਜਿਹੜਾ ਅਕੋਰਡ ਹੋਇਆ ਸੀ, ਉਹਦੇ ਵਿੱਚ ਵੀ ਇੱਕ ਮੱਦ ਪਾਈ ਗਈ ਸੀ ਭਰਤੀ ਦੀ ਵੀ ਮੈਰਿਟ ਦੇ ਆਧਾਰ 'ਤੇ ਹੋਣੀ ਚਾਹੀਦੀ ਹੈ।
ਜੀ। ਜੀ ਜੀ
ਉਹਦੇ ਉਹਦੇ 'ਚ ਇਹ ਮੱਦ ਸੀ, ਮੈਰਿਟ ਦੇ ਆਧਾਰ 'ਤੇ ਜੇ ਤੁਸੀਂ ਭਰਤੀ ਕਰੋਗੇ, ਸਾਡੇ ਪੰਜਾਬ ਦੇ ਬੱਚੇ ਬਹੁਤ ਆਉਣਗੇ ਉਹਦੇ ਵਿੱਚ, ਜੇ ਮੈਰਿਟ ਦੇ ਆਧਾਰ 'ਤੇ ਹੋਵੇ।
ਜੀ
ਸੋ ਇਸ ਕਰਕੇ ਉਹ ਮੱਦ ਜਿਹੜੀ ਹੈ, ਮੈਂ ਤਾਂ ਸਮਝਦਾ ਉਹ ਵੀ ਲਾਗੂ ਉਹਨਾਂ ਨੂੰ ਕਰਨੀ ਚਾਹੀਦੀ ਹੈ ਸੈਂਟਰ ਵਾਲਿਆਂ ਨੂੰ, ਜਿਹੜੇ ਪੰਜਾਬ ਸਮਝੌਤੇ ਵਿੱਚ ਸੰਤ ਲੌਂਗੋਵਾਲ ਦੇ ਨਾਲ ਕੀਤਾ ਸੀ। ਅਤੇ ਉਹਦੇ ਵਿੱਚ ਇਹ ਮੱਦ ਪਾਈ ਗਈ ਸੀ।
ਲੋਕਲ ਤਾਂ ਫਿਰ ਇਹਦੇ ਨਾਲ ਤਾਂ ਆਪਾਂ ਜੇ ਦੇਖੀਏ ਪੰਜਾਬ ਦੇ ਵਿੱਚ I A S I P S ਦੀ ਵੀ ਗਿਣਤੀ ਬਹੁਤ ਘੱਟ ਰਹੀ ਹੈ ਸਾਡੇ ਪੰਜਾਬ ਦੇ ਕਰਕੇ ਸਿੱਖ ਨੌਜਵਾਨਾਂ ਦੀ, ਤਾਂ ਫਿਰ ਕੀ ਉਹ ਉਹਨੂੰ ਫਿਰ ਆਪਾਂ ਕਿਸ ਲਿਹਾਜ਼ ਨਾਲ ਦੇਖਾਂਗੇ, ਕਿਸ ਸੰਦਰਭ 'ਚ ਦੇਖਾਂਗੇ?
ਦੇਖੋ, ਬੱਚਿਆਂ ਦਾ ਥੋੜ੍ਹਾ ਜਿਹਾ ਰੁਝਾਨ ਤਾਂ ਪਿਛਲੇ ਸਮੇਂ 'ਚ ਬਾਹਰ ਜਾਣ ਦਾ ਵਧਿਆ ਵਧਿਆ ਹੀ ਹੈ।
ਜੀ।
ਦੇਖੋ, ਮੁੱਖ ਕਾਰਨ ਇੱਕ ਤਾਂ ਬੇਰੁਜ਼ਗਾਰੀ ਹੋ ਗਿਆ, ਇੱਕ ਨਸ਼ੇ ਬਹੁਤ ਹੋ ਗਏ।
ਜੀ
ਹਰ ਮਾਂ ਬਾਪ ਚਾਹੁੰਦਾ ਕਿ ਮੇਰਾ ਬੱਚਾ ਕਿਤੇ ਨਸ਼ਿਆਂ ਵਿੱਚ ਹੀ ਨਾ ਲੱਗ ਜੇ, ਕਿਉਂ ਨਾ ਮੈਂ ਇਹਨੂੰ ਬਾਹਰ ਭੇਜਦਾ, ਚਲੋ ਘੱਟੋ ਘੱਟ ਉੱਥੇ ਆਪਣਾ ਕਮਾਈ ਤਾਂ ਕਰੂਗਾ, ਇਹਨਾਂ ਚੀਜ਼ਾਂ ਤੋਂ ਤਾਂ ਬਚਿਆ ਰਹੂਗਾ।
ਜੀ ਜੀ
ਇਹ ਚੀਜ਼ ਤੋਂ ਵੀ ਡਰ ਜ਼ਰੂਰ ਹੈਗਾ ਬੱਚਿਆਂ ਦੇ ਕਰਕੇ ਮਾਂ ਬਾਪ ਨੂੰ, ਇਸ ਕਰਕੇ ਵੀ ਬਾਹਰ ਭੇਜਣ ਦੀ ਜਿਹੜਾ ਰੁਝਾਨ ਵਧਿਆ ਸੀ।
ਜੀ ਜੀ ਜੀ
ਲੇਕਿਨ ਹੁਣ ਦੁਬਾਰਾ ਫੇਰ ਮੈਂ ਤੁਸੀਂ ਦੇਖਿਆ, ਦੁਬਾਰਾ ਫੇਰ ਹੁਣ ਰੁਝਾਨ ਪੜ੍ਹਾਈ ਵੱਲ ਬੱਚਿਆਂ ਦਾ ਵੱਧ ਗਿਆ। ਹੁਣ ਕਾਲਜਾਂ 'ਚ ਵੀ ਦੇਖੋ ਐਡਮਿਸ਼ਨਾਂ ਵੱਧ ਚੁੱਕੀਆਂ ਨੇ, ਸਕੂਲਾਂ ਵਿੱਚ ਵੀ ਵੱਧ ਚੁੱਕੀਆਂ ਨੇ।
ਜੀ ਜੀ ਜੀ
ਹੁਣ ਦੁਬਾਰਾ ਫੇਰ ਮੈਂ ਜਿੱਥੇ ਤੱਕ ਦੇਖ ਰਿਹਾ, ਰੁਝਾਨ ਦੁਬਾਰਾ ਫੇਰ ਬੱਚਿਆਂ ਦਾ ਪੜ੍ਹਾਈ ਵੱਲ ਬਹੁਤ ਵਧਿਆ ਹੋਇਆ।
ਜੀ ਮੇਰਾ ਆਖਰੀ ਸਵਾਲ ਲੌਂਗੋਵਾਲ ਸਾਹਿਬ, ਕੀ ਇਹਦੇ ਲਈ ਪੰਜਾਬ ਸਰਕਾਰਾਂ, ਰਾਜ ਸਰਕਾਰਾਂ ਚਾਹੇ ਪੰਜਾਬ ਸਰਕਾਰਾਂ 'ਚ ਕੋਈ ਵੀ ਹੁਣ ਤੱਕ ਨਿਕਲਿਆ ਕਿ ਉਹ ਜ਼ਿੰਮੇਵਾਰ ਹੈ? ਔਰ ਦੂਜਾ ਸਵਾਲ ਨਾਲ ਹੀ ਮੇਰੇ ਹੈ, ਤਾਂ ਹੁਣ ਅੱਗੇ ਦੇ ਲਈ ਕੀ ਕਰਨਾ ਚਾਹੀਦਾ ਤਾਂ ਕਿ ਸਾਡਾ ਸਿੱਖ ਨੌਜਵਾਨ I P S, I P I S ਬਣੇ ਔਰ ਫੌਜ ਦੇ ਵਿੱਚ ਜਿਹੜਾ ਹੈਗਾ ਜਾਵੇ?
ਦੇਖੋ, ਬਹੁਤ ਚੰਗੀ ਗੱਲ ਹੈ। ਦੇਖੋ, ਮੈਂ ਸਮਝਦਾ ਕਿ ਸਰਕਾਰਾਂ ਜ਼ਿੰਮੇਵਾਰ ਹੈ ਹੀ ਹੈ।
ਜੀ
ਸਰਕਾਰਾਂ ਨੂੰ ਕੋਈ ਅੱਛੀ ਪਾਲਿਸੀਆਂ ਨਹੀਂ ਦੇ ਰਹੇ ਬੱਚਿਆਂ ਨੂੰ। ਜੇ ਮੁਫਤ ਤੋਂ ਸੈਂਟਰ ਖੋਲ੍ਹਣਾ I I S I P C S ਦੇ ਉਹ ਟ੍ਰੇਨਿੰਗ ਵਾਸਤੇ, ਦੇਖੋ ਮੈਂ ਤਾਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਿਛਲੇ ਵਾਰੀ ਉਹਨਾਂ ਨੇ ਬਹੁਤ ਵਧੀਆ ਇਹ ਸ਼ਲਾਘਾਯੋਗ ਕਦਮ ਚੁੱਕਿਆ ਸੀ ਕਿ I S I P S the centre ਅੰਮ੍ਰਿਤਧਾਰੀ ਗੁਰਸਿੱਖ ਬੱਚਿਆਂ ਵਾਸਤੇ ਖੋਲ੍ਹਿਆ।
ਜੀ
ਇਸ ਤਰ੍ਹਾਂ ਦੇ ਸੈਂਟਰ ਜਿਹੜੇ ਨੇ ਇਹ ਸਰਕਾਰਾਂ ਵੱਲੋਂ ਖੋਲ੍ਹਣੇ ਚਾਹੀਦੇ ਨੇ ਤਾਂ ਕਿ ਬੱਚੇ, ਕਿਉਂਕਿ ਅੱਜ ਕੱਲ੍ਹ ਮਹਿੰਗਾ ਬਹੁਤ ਹੋ ਗਿਆ, ਟਿਊਸ਼ਨਾਂ ਮਹਿੰਗੀਆਂ ਹੋ ਗਈਆਂ, ਪੜ੍ਹਾਈ ਮਹਿੰਗੀ ਹੋ ਗਈ, ਹਰੇਕ ਦੇ ਵੱਸ ਦੀ ਗੱਲ ਨਹੀਂ ਰਹੀ।
ਜੀ
ਇਹ ਇਹਦਾ ਇਹ ਵੀ ਇੱਕ ਕਾਰਨ ਹੈਗਾ।
ਜੀ ਜੀ
ਸੋ ਮੈਂ ਇਹੀ ਚਾਹੂੰਗਾ ਸਰਕਾਰਾਂ ਨੂੰ ਵੀ ਸਰਕਾਰ ਆਪਣੇ ਐਸੇ ਸੈਂਟਰ ਜਿਹੜੇ ਨੇ ਖੋਲ੍ਹਣੇ ਚਾਹੀਦੇ ਨੇ ਜਿੱਥੇ ਬੱਚਿਆਂ ਨੂੰ ਮੁਫਤ ਸਾਰੀ I S P C S the training ਦਿੱਤੀ ਜਾਏ, ਤਾਂ ਬੱਚੇ ਸਾਡੇ ਇਹ ਚੰਗੇ ਅਫਸਰ ਬਣ ਸਕਦੇ ਨੇ, ਇਸ ਪਾਸੇ ਨੂੰ ਜਾ ਸਕਦੇ ਨੇ।
ਠੀਕ ਹੈ, ਠੀਕ ਹੈ ਲੌਂਗੋਵਾਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਜੀ, ਓਕੇ।
ਦਰਸ਼ਕੋ, ਤੁਸੀਂ ਸੁਣਿਆ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ, ਇੱਕ ਤਾਂ ਉਹਨਾਂ ਨੇ ਕੇਂਦਰ ਨੂੰ ਜ਼ਿੰਮੇਵਾਰ ਠਹਿਰਾਇਆ। ਉਹ ਕਹਿੰਦੇ ਨੈਰੇਟਿਵ ਸਿਰਜਿਆ ਜਾ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ, ਕੇਂਦਰ ਸਰਕਾਰ ਦੀਆਂ ਪਾਲਿਸੀਆਂ ਮਾੜੀਆਂ ਨੇ। ਉਹ ਕਹਿੰਦੇ ਜੇਕਰ ਤੁਸੀਂ ਪਰਮਾਨੈਂਟ ਫੌਜ 'ਚ ਭਰਤੀ ਕਰੋਗੇ ਤਾਂ ਪੰਜਾਬ ਦਾ ਸਿੱਖ ਨੌਜਵਾਨ ਕਦੇ ਪਿੱਛੇ ਨਹੀਂ ਹਟੇਗਾ, ਬਾਰਡਰਾਂ ਤੇ ਲੜਨ ਲਈ ਤਿਆਰ ਹੈ, ਜਿੱਥੇ ਮਰਜ਼ੀ ਭੇਜੋ, ਹਰ ਲੜਾਈ ਦੇ ਵਿੱਚ ਹਿੱਸਾ ਲੈਣ ਲਈ ਤਿਆਰ ਹੈ। ਪਰ ਜਿਹੜੀਆਂ ਤੁਹਾਡੀਆਂ ਪਾਲਿਸੀਆਂ ਨੇ ਜਿਵੇਂ ਹੁਣ ਹਾਲ ਹੀ ਦੇ ਵਿੱਚ ਚਾਰ ਸਾਲ ਭਰਤੀ ਕਰਨ ਤੋਂ ਬਾਅਦ ਉਹ ਫਿਰ ਵਾਪਸ ਘਰੇ ਆਏਗਾ। ਕਿਉਂ ਆਏਗਾ? ਅਗਨੀਵੀਰ ਕਿਉਂ ਬਣੇਗਾ ਉਹ? ਸੋ ਜਿਹੜੀਆਂ ਅਜਿਹੀਆਂ ਤੁਹਾਡੀਆਂ ਪਾਲਿਸੀਆਂ, ਇਹ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਮਾੜੀਆਂ ਨੇ, ਇਸ ਕਰਕੇ ਪੰਜਾਬ ਦਾ ਨੌਜਵਾਨ ਫੌਜ ਤੋਂ ਮੂੰਹ ਮੋੜ ਰਿਹਾ। ਸੋ ਦਰਸ਼ਕੋ, ਹੁਣ ਉਹਨਾਂ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਬੰਨ੍ਹਿਆ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਦੇ ਨੁਮਾਇੰਦੇ ਨੇ, ਪਾਰਟੀ ਦੇ ਲੀਡਰ ਨੇ, ਉੱਘੇ ਲੀਡਰ ਹਰਜੀਤ ਸਿੰਘ ਗਰੇਵਾਲ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਸ਼ੁਕਰੀਆ ਜੀ।
ਗਰੇਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਕੁਝ ਦਿਨ ਪਹਿਲਾਂ ਸਿੱਖ ਰੈਜੀਮੈਂਟ ਦੇ ਜਿਹੜੇ ਕਮਾਂਡੈਂਟ ਮਿਲੇ ਸੀ, ਉਹਨਾਂ ਨੇ ਕਿਹਾ ਕਿ ਸਾਡਾ ਸਹਿਯੋਗ ਕਰੋ ਤੇ ਸਾਨੂੰ ਨੌਜਵਾਨ ਨਹੀਂ ਮਿਲ ਰਹੇ। ਕਿਵੇਂ ਦੇਖ ਰਹੇ ਹੋ ਇਸ?
ਦੇਖੋ, ਗੱਲ ਇਹ ਹੈ ਕਿ ਪਹਿਲੀ ਗੱਲ ਤਾਂ ਸਾਡੇ ਜਿਹੜੇ ਪੰਜਾਬ ਤੋਂ ਸਪੈਸ਼ਲੀ ਮੈਂ ਕਹਾਂ ਸਿੱਖ ਜਿਹੜੇ ਆਰਮੀ ਆਫੀਸਰਸ ਨੇ, ਉਹ ਬਹੁਤ ਘੱਟ ਗਏ ਨੇ।
ਜੀ ਜੀ ਜੀ
ਪਹਿਲਾਂ ਬਹੁਤ ਸੰਖਿਆ ਹੁੰਦੀ ਸੀ ਤੇ ਔਰ ਲੋਕਾਂ ਦੇ ਇੱਕ ਟ੍ਰੈਂਡ ਵੀ ਸੀ ਕਿ ਆਰਮੀ 'ਚ ਜਾਣਾ।
ਜੀ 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 ਜੀ
ਮੈਂ ਇਹ ਸਮਝਦਾ ਕਿ ਇਸੇ ਤਰ੍ਹਾਂ ਹੀ ਜਿਹੜਾ ਟੈਨ ਪਲੱਸ ਟੂ ਕਰਕੇ ਵਿਦੇਸ਼ ਜਾਣ ਦਾ, ਆਈਲੈਟਸ ਕਰਕੇ ਇਹ ਹੋ ਗਿਆ ਰੁਝਾਨ, ਇਹਦਾ ਇਹ ਵੀ ਇੱਕ ਕਾਰਨ ਆ ਉਹਦੇ 'ਚ।
ਜੀ ਜੀ
ਦੂਸਰਾ ਮੈਂ ਸਮਝਦਾ ਨਸ਼ੇ ਵੀ ਇੱਕ ਕਾਰਨ ਆ, ਜੋ ਕਿ ਆਰਮੀ 'ਚ ਨਹੀਂ ਚੱਲ ਸਕਦੇ।
ਜੀ।
ਤੇ ਉਧਰ ਨੂੰ ਰੁਝਾਨ ਕੁਛ ਲੋਕਾਂ ਦਾ ਹੋ ਗਿਆ ਤੇ ਇੱਧਰ ਧਿਆਨ ਦੇਣਾ ਚਾਹੀਦਾ। ਔਰ ਇਹਦੇ 'ਚ ਸਾਡੀ ਜਿਹੜਾ ਐਜੂਕੇਸ਼ਨ ਦਾ ਸਿਸਟਮ ਆ, ਜੋ ਗਿਰਾਵਟ ਆਈ ਆ ਪੰਜਾਬ 'ਚ, ਦੁਕਾਨਾਂ ਹੀ ਨੇ ਜਿੰਨੀਆਂ ਯੂਨੀਵਰਸਿਟੀਆਂ ਨੇ, ਇਹ ਕੋਈ ਐਜੂਕੇਸ਼ਨ ਦੇ ਕੋਈ ਐਸੇ ਅਦਾਰੇ ਥੋੜ੍ਹਾ ਨੇ, ਉਹ ਤਾਂ ਆਪਦੇ ਬੈਨੀਫਿਟ ਲਈ, ਵਪਾਰ ਲਈ ਕੰਮ ਕਰਦੇ ਆ।
ਜੀ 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 ਬਿਲਕੁਲ ਜੀ।
ਠੀਕ ਹੈ। ਅੱਛਾ, ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਹੁੰਦੀਆਂ, ਉਹ ਹੁੰਦੀਆਂ ਨੇ ਕਿ ਉਹਦੇ 'ਚ ਟੀਚਰ ਪਹਿਲਾਂ ਬੜੇ ਅੱਛੇ ਹੁੰਦੇ ਸੀ ਔਰ ਪੰਜਾਬ ਯੂਨੀਵਰਸਿਟੀ ਤੋਂ ਬਹੁਤ ਅੱਛੇ ਲੋਕ ਨਿਕਲੇ।
ਹੂੰ
ਈਵਨ ਸਰਦਾਰ ਮਨਮੋਹਨ ਸਿੰਘ ਜੀ ਵੀ ਪੰਜਾਬ ਯੂਨੀਵਰਸਿਟੀ 'ਚ ਤਾਂ ਪੜ੍ਹਾਉਂਦੇ ਵੀ ਰਹੇ ਤੇ ਇਸ ਤਰ੍ਹਾਂ ਕਰਕੇ ਬਹੁਤ ਅੱਛੇ ਅੱਛੇ ਟੀਚਰ ਸੀ।
ਜੀ।
ਤੇ ਹੁਣ ਉਹ ਸਾਰਾ ਕੰਮ ਘਟਦਾ ਜਾ ਰਿਹਾ। ਜਦੋਂ ਅਸੀਂ ਸਮਾਜ ਦੇ ਅੰਦਰ ਉਹਨਾਂ ਨੂੰ ਪ੍ਰਮੁੱਖਤਾ ਨਹੀਂ ਦਿੰਦੇ ਇਹਨਾਂ ਚੀਜ਼ਾਂ ਨੂੰ, ਤੇ ਸਾਰੇ ਜਗ੍ਹਾ ਹੀ ਘੱਟ ਆ ਗਏ, ਗਿਰਾਵਟ ਆ ਗਈ ਆ। ਇਹ ਦੇਖਣਾ ਚਾਹੀਦਾ ਜ਼ਰੂਰ, ਇਹ ਚਿੰਤਾ ਦਾ ਵਿਸ਼ਾ ਹੈ। ਸਾਡੇ even I A S, I P S ਅਫਸਰ ਵੀ ਘੱਟ ਗਏ ਨੇ ਬਹੁਤ, ਨਵੇਂ ਨਹੀਂ ਆ ਰਹੇ ਜਾਂ।
ਜੀ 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 ਗਰੇਵਾਲ ਸਾਹਿਬ ਗਰੇਵਾਲ ਸਾਹਿਬ ਜਿਹੜੇ ਐਸ ਜੀ ਪੀ ਸੀ ਦੇ ਮੈਂਬਰ ਨੇ ਗੁਰਚਰਨ ਸਿੰਘ ਗਰੇਵਾਲ, ਉਹ ਇਹ ਕਹਿ ਰਹੇ ਨੇ ਕਿ ਕੇਂਦਰ ਦਾ ਏਜੰਡਾ ਹੈ, ਸਾਡੇ ਤਾਂ ਪੰਜਾਬ ਦੇ ਵਿੱਚ ਪੰਜਾਬੀ ਨੌਜਵਾਨ ਬਹੁਤ ਹੈ, ਪੰਜਾਬ ਪੁਲਿਸ ਹੁਣ ਭਰਤੀ ਹੋਈ ਹੈ, ਬਹੁਤ ਨੌਜਵਾਨ ਜੋ ਹੋਇਆ, ਇਹ ਪੰਜਾਬੀਆਂ ਨੂੰ ਫੌਜ ਚੋਂ ਘਟਾਉਣ ਦਾ ਇੱਕ ਏਜੰਡਾ ਤਿਆਰ ਕੀਤਾ ਜਾ ਰਿਹਾ ਹੈ, ਇੱਕ ਨੈਰੇਟਿਵ ਸਿਰਜਿਆ ਜਾ ਰਿਹਾ
ਇੱਕ ਮਿੰਟ ਸੁਣੋ, ਬਾਕੀ ਤਾਂ ਏਜੰਡਾ ਹੋਊਗਾ, ਮੈਂ ਮੰਨ ਗਿਆ, ਪਰ ਇੰਨਾ ਝੂਠ ਤਾਂ ਨਾ ਬੋਲਣਾ।
ਜੀ।
ਆਪ ਤਾਂ ਜਿਹੜੇ ਅਫਸਰ ਜਾਂਦੇ ਆ ਉਹਦੇ 'ਚ ਗਿਰਾਵਟ ਆ ਰਹੀ ਆ, ਤਾਂ ਉਹ ਆਰਮੀ ਵਾਲੇ ਖੁਦ ਚਿੰਤਤ ਨੇ
ਜੀ।
ਇਸ ਗੱਲ ਲਈ ਚਿੰਤਤ ਨੇ
ਜੀ ਜੀ
ਕਿ ਵੀ ਇਹ ਸਿੱਖ ਆਫੀਸਰ ਦੀ ਤਾਂ ਗਿਣਤੀ ਈਵਨ ਪੰਜਾਬੀਆਂ ਦੀ ਔਰ ਸਿੱਖ ਆਫੀਸਰ ਦੀ ਤਾਂ ਬਹੁਤ ਹੀ ਘੱਟ ਗਈ। ਤੇ ਉਹਦੇ ਲਈ ਤਾਂ ਯੋਗਤਾ ਦੀ ਜ਼ਰੂਰਤ ਹੈ ਨਾ, ਐਗਜ਼ਾਮ ਪਾਸ ਕਰਨਾ ਪਊਗਾ, ਕਾਬਲੀਅਤ ਦੀ ਜ਼ਰੂਰਤ ਆ ਔਰ ਸਟਰੈਂਥ ਦੀ ਜ਼ਰੂਰਤ ਆ, ਠੀਕ ਹੈ ਨਾ।
ਬਿਲਕੁਲ ਬਿਲਕੁਲ। ਹੂੰ
ਤੇ ਉਹ ਜੇ ਉਸ ਸੱਚਾਈ ਨੂੰ ਸਵੀਕਾਰ ਨਹੀਂ ਕਰਾਂਗੇ ਤੇ ਅਸੀਂ ਇਹਨੂੰ ਦਰੁਸਤ ਕਿੱਦਾਂ ਕਰ ਲਾਂਗੇ?
ਬਿਲਕੁਲ ਬਿਲਕੁਲ। ਜੀ ਜੀ।
ਤੇ ਸਾਡੇ ਅਫੀਸਰ ਉੱਧਰ ਵੀ ਜਾਣ। ਆ ਤੁਸੀਂ ਇਹ ਦੇਖੋ ਕਿ ਜ਼ਮੀਨ ਦੇ ਛੋਟੇ ਛੋਟੇ ਟੁਕੜੇ ਹੋ ਗਏ। Small and marginal farmers Punjab 'ਚ ਮੋਰ ਦੈਨ ਅੱਸੀ ਪਰਸੈਂਟ ਹੈ।
ਜੀ।
ਪਹਿਲਾਂ ਸਾਡੇ ਸਹਾਇਕ ਧੰਦਿਆਂ 'ਚ ਕੀ ਹੁੰਦਾ ਸੀ? ਇੱਕ ਧੰਦਾ ਆਰਮੀ 'ਚ ਵੀ ਹੁੰਦਾ ਸੀ, ਇੱਕ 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 ਘਰ ਦਾ ਮੈਂਬਰ ਆਰਮੀ 'ਚ ਜਾਂਦਾ ਸੀ ਔਰ ਉਹ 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 ਫੀਡ ਕਰਦਾ ਸੀ ਫਿਰ ਪਿੱਛੇ, ਠੀਕ ਹੈ, ਖੇਤੀ ਲਈ ਜੋ ਪੈਸੇ ਦੀ ਜ਼ਰੂਰਤ ਆ, ਜੋ ਸਭ ਜ਼ਰੂਰਤ ਆ।
ਹਾਂਜੀ, ਬਿਲਕੁਲ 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 ਸਰ। ਜੀ
ਤੇ ਇਹ ਜਿਹੜਾ ਸੀ, ਮੈਂ ਇਹ ਸਮਝਦਾ ਕਿ ਉਧਰ ਨੂੰ ਧਿਆਨ ਨਾ ਜਾਣਾ ਔਰ ਇਹ ਮਨ ਦੇ ਅੰਦਰ ਆ ਜਾਣਾ ਕਿ ਸਾਨੂੰ ਤਾਂ ਸਰਕਾਰ ਡਿਸਕਰੇਜ ਕਰਦੀ ਆ।
ਜੀ ਜੀ
ਅਰੇ ਸਰਕਾਰ ਡਿਸਕਰੇਜ ਕਿਉਂ ਕਰੂਗੀ? ਇੰਨੇ ਬਹਾਦਰ ਪੰਜਾਬੀ ਨੇ, ਇਹਨਾਂ ਤੋਂ ਬਿਨਾਂ ਕਿੱਦਾਂ ਕੰਮ ਚੱਲੇਗਾ?
ਜੀ ਜੀ।
ਉਸ ਬਹਾਦਰੀ ਨੂੰ, ਉਸ ਸਰੀਰਕ ਸ਼ਕਤੀ ਨੂੰ ਕਾਇਮ ਰੱਖਣ ਦੀ ਜ਼ਰੂਰਤ ਆ।
ਕੀ ਨਸ਼ਾ ਵੀ ਮੁੱਖ ਕਾਰਨ ਹੈ ਜੀ ਗਰੇਵਾਲ ਸਾਹਿਬ?
ਉਹ
ਕੀ ਨਸ਼ਾ ਮੁੱਖ ਕਾਰਨ ਮੰਨਿਆ ਜਾ ਸਕਦਾ?
ਨਸ਼ਾ ਇੱਕ ਕਾਰਨ ਆ, ਮੁੱਖ ਕਾਰਨ ਨਹੀਂ ਹੈ। ਜਿਸ ਤਰ੍ਹਾਂ ਕੈਂਸਰ ਹੋਣਾ, ਇੱਕ ਕੈਂਸਰ ਦੀ ਟ੍ਰੇਨ ਭਰ ਕੇ ਰੋਜ਼ ਬੀਕਾਨੇਰ ਜਾਂਦੀ ਹੈ ਜੀ।
ਜੀ ਜੀ ਬਿਲਕੁਲ ਜੀ ਜੀ
ਕੈਂਸਰ ਹਸਪਤਾਲ ਜਿੰਨੇ ਬਣਦੇ ਜਾ ਰਹੇ ਆ, ਉਹ ਛੋਟੇ ਪੈਂਦੇ ਜਾ ਰਹੇ ਆ। ਉਹ ਸਾਡੇ ਜਿਹੜੇ ਖਾਣੇ ਆ ਨਾ, ਉਹ ਮੁੱਖ ਕਾਰਨ ਆ।
ਜੀ।
ਖਾਣਾ ਜਿਹੜਾ ਅਸੀਂ ਪੈਸਟੀਸਾਈਡ ਤੇ ਯੂਰੀਆ ਤੇ ਇਹ ਇਹ ਯੂਰੀਆ ਵਾਲਾ ਵੀ ਤੁਸੀਂ ਇੱਕ ਚੀਜ਼ ਸਮਝ ਲਓ ਕਿ ਯੂਰੀਆ ਵਾਲਾ ਇੱਕ ਐਸਾ ਇਹ ਮਾਫੀਆ ਹੈਗਾ ਪੂਰੀ ਦੁਨੀਆ 'ਚ
ਹੂੰ ਜੀ
ਔਰ ਇਹ ਪੈਸਟੀਸਾਈਡ ਦਾ, ਔਰ ਉਹ ਉੱਧਰ ਨੂੰ ਜਾਣ ਕੇ ਧਕੇਲਦੇ ਆ ਸਾਡੀ ਖੇਤੀ ਨੂੰ। ਔਰ ਉਹਦੇ 'ਚ ਈਵਨ ਆ ਸਾਡੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਇਹ ਵੀ ਇਨਵੋਲਵ ਹੋ ਗਈਆਂ, ਇਹਨਾਂ ਤੇ ਵੀ ਇੱਕ ਤਰ੍ਹਾਂ ਦਾ ਉਹਨਾਂ ਦਾ ਆ ਗਿਆ।
ਜੀ
ਜਿਹੜੀ ਪਹਿਲਾਂ ਐਗਰੀਕਲਚਰ ਯੂਨੀਵਰਸਿਟੀ ਨੇ ਪੰਜਾਬ 'ਚ ਤੇ ਹਰਿਆਣਾ ਉਸ ਟਾਈਮ ਇਕੱਠੇ ਸੀ, ਗ੍ਰੀਨ ਰੈਵੋਲੂਸ਼ਨ ਲੈ ਕੇ ਆਏ ਸੀ। ਸਾਡੀ ਖਾਦ 'ਚ, ਖਾਣੇ 'ਚ ਸਾਡਾ ਇੱਕ ਟਾਈਮ ਤੇ ਵਰਤ ਰੱਖਣ ਲਈ ਕਿਹਾ ਸੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਕਿ ਭੁੱਖੇ ਰਹੋ।
ਜੀ ਜੀ
ਉਹ ਇੰਨੀ ਕਮੀ ਆ ਗਈ ਸੀ, ਪੀ ਐਲ ਚਾਰ ਸੌ ਅੱਸੀ, ਉਹ ਲਾਲ ਕਣਕ ਇੱਥੇ ਪਸ਼ੂ ਵੀ ਨਹੀਂ ਸੀ ਖਾਂਦੇ, ਉਹ ਅਮਰੀਕਾ ਤੋਂ ਮੰਗਵਾਉਂਦੇ ਸੀ, ਅਸੀਂ ਹੱਥ ਜੋੜ ਕੇ ਵੀ ਸਾਨੂੰ ਦੇ ਦਿਓ ਇਹ।
ਗਰੇਵਾਲ ਸਾਹਿਬ, ਕੀ ਇਹਦੇ 'ਚ ਆਪਾਂ ਇਹ ਵੀ ਮੰਨ ਸਕਦੇ ਹਾਂ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ, ਦੇਖੋ ਨਸ਼ਾ ਤਾਂ ਇੱਕ ਕਾਰਨ ਹੈ ਹੀ ਹੈ ਜਿਹੜਾ ਤੁਸੀਂ ਵੀ ਇਹਦਾ ਜ਼ਿਕਰ ਕੀਤਾ ਹੈ, ਤੇ ਉਹਦੇ ਨਾਲ ਕੀ ਹੁਣ ਉਹ ਜਜ਼ਬਾਤੀ ਜਿਹੜੇ ਪਹਿਲਾਂ ਨੌਜਵਾਨ ਆਪਾਂ ਕਹਿੰਦੇ ਸੀ ਸਾਡਾ ਪੰਜਾਬੀ ਬਹੁਤ ਜਜ਼ਬਾਤੀ ਹੈ, ਜਿਨ੍ਹਾਂ ਨੇ ਉੱਨੀ ਸੌ ਬਾਹਠ ਦੀਆਂ, ਉੱਨੀ ਸੌ ਇਕਹੱਤਰ ਦੀਆਂ, ਨੜਿਨਵੇਂ ਦੀ ਕਾਰਗਿਲ ਸਾਰਾ ਜਿਹੜੀ ਗੜੀ ਦੀ ਜਿਹੜੀ ਜੰਗ ਲੜੀ ਹੈ, ਤੇ ਉਹ ਪਹਿਲਾਂ ਵਾਲਾ ਜਜ਼ਬਾ ਨਹੀਂ ਰਿਹਾ ਨੌਜਵਾਨਾਂ 'ਚ?
ਤੇ ਉਹ ਨਹੀਂ ਰਿਹਾ। ਉਹਦਾ ਕਾਰਨ ਬਈ ਜੇ ਅੱਛੀ ਖੁਰਾਕ ਖਾਵਾਂਗੇ ਆਪਾਂ, ਠੀਕ ਹੈ।
ਜੀ
ਆ ਪਸ਼ੂ ਧਨ ਜਿਹੜਾ ਹੈਗਾ, ਹੁਣ ਜੇ ਤੁਸੀਂ ਲੋਹੇ ਦੀ ਮੱਝ ਦਾ ਦੁੱਧ ਪੀਓਗੇ ਤੇ ਉਹ ਉਹ ਤਾਕਤ ਥੋੜ੍ਹਾ ਦੇਵੇਗਾ ਜਿਹੜਾ ਜਿਹੜਾ ਅਸਲੀ ਪਸ਼ੂ ਧਨ ਹੀ ਘਟਦਾ ਜਾਂਦਾ ਸਾਡਾ।
ਜੀ ਬਿਲਕੁਲ ਬਿਲਕੁਲ ਜੀ।
ਠੀਕ ਜੀ ਜੀ
ਪਸ਼ੂ ਜਿਹੜੇ ਆ, ਮੱਝਾਂ ਗਾਵਾਂ ਘਰਾਂ ਦੇ ਵਿੱਚ ਪਹਿਲਾਂ ਹਰੇਕ ਚੀਜ਼ ਅਸੀਂ ਵੀ ਰੱਖਦੇ ਸੀ।
ਜੀ। ਚਲੋ ਗਰੇਵਾਲ ਸਾਹਿਬ, ਆਖਰੀ ਸਵਾਲ ਮੇਰਾ, ਕੀ ਹੁਣ ਇਹਦੇ ਲਈ ਸਰਕਾਰਾਂ ਨੂੰ ਕੋਈ ਇਹਦੇ ਲਈ ਵਿਸ਼ੇਸ਼ ਕੋਈ ਪ੍ਰੋਗਰਾਮ ਉਲੀਕਣ ਦੀ ਲੋੜ ਹੈਗੀ ਹੈ ਰਾਜ ਸਰਕਾਰਾਂ ਨੂੰ?
ਹਰ ਸਾਨੂੰ ਆਪਦਾ ਜ਼ਿੰਦਗੀ ਜੀਣ ਦਾ ਤਰੀਕਾ ਬਦਲਣਾ ਪਊਗਾ। ਇਹ ਰਾਜ ਸਰਕਾਰ ਕੁਛ ਨਹੀਂ ਕਰ ਸਕਦੀ।
ਜੀ
ਇਹਦੇ 'ਚ ਜਦੋਂ ਤੱਕ ਸਮਾਜ ਦਾ ਸਹਿਯੋਗ ਨਹੀਂ ਮਿਲੇਗਾ ਸਰਕਾਰ ਨੂੰ।
ਜੀ
ਕੋਈ ਸਰਕਾਰ, ਪੋਲੀਟੀਸ਼ਨ ਦਾ ਕੀ ਆ, ਪੋਲੀਟੀਸ਼ਨ ਨੇ ਵੋਟਾਂ ਬਟੋਰਨੀਆਂ ਨੇ। ਅਸਲ 'ਚ ਗੱਲ ਇਹ ਹੈ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਆ, ਉਹ ਜਦੋਂ ਉਹਨੂੰ ਵੋਟ ਸਮਾਜ ਦੇ ਅੰਦਰ ਜਾਗ੍ਰਿਤੀ ਆ ਗਈ, ਸਮਾਜ ਨੇ ਕਿਹਾ ਵੀ ਤੈਨੂੰ ਵੋਟ ਨਹੀਂ ਦੇਣੀ ਅਸੀਂ ਜੇ ਆਹ ਕੰਮ ਨਹੀਂ ਕਰੇਗਾ, ਤਾਂ ਉਹ ਕੰਮ ਕਰਨ ਲੱਗ ਜਾਂਦੇ ਆ ਉਹ।
ਜੀ ਹੂੰ
ਉਹਨਾਂ ਦੀ ਮਜਬੂਰੀ ਆ, ਠੀਕ ਹੈ ਨਾ?
ਬਿਲਕੁਲ ਬਿਲਕੁਲ
ਇਹਦੇ 'ਚ ਮੈਂ ਕਿਸੇ ਕਿਸੇ ਪੋਲੀਟੀਕਲ ਪਾਰਟੀ ਤੋਂ ਨਹੀਂ ਬੋਲ ਰਿਹਾ, ਮੈਂ ਇੱਕ ਸਮਾਜ ਦਾ ਨਾਗਰਿਕ ਹੋਣ ਦੇ ਨਾਤੇ, ਸਧਾਰਨ ਨਾਗਰਿਕ ਹੋਣ ਦੇ ਨਾਤੇ ਤੁਹਾਡੇ ਨਾਲ ਗੱਲ ਕਰ ਰਿਹਾ।
ਠੀਕ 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 ਜੀ ਜੀ। ਦੇਖੋ ਕਿਤੇ ਭਾਰਤੀ ਜਨਤਾ ਪਾਰਟੀ ਨਾਰਾਜ਼ ਨਾ ਹੋਵੇ ਤੁਹਾਡੇ ਕੋਲੋਂ ਗਰੇਵਾਲ ਸਾਹਿਬ।
ਮੇਰੀ ਪਾਰਟੀ ਮੇਰੇ ਤੋਂ ਕਦੇ ਨਾਰਾਜ਼ ਨਹੀਂ ਹੁੰਦੀ ਜੀ। ਗੱਲ ਇਹ ਆ ਕਿ ਮੈਂ ਚਾਲੀ ਸਾਲ ਦਾ ਇੱਕ ਮੇਰੀ ਤਪੱਸਿਆ ਹੈਗੀ ਆ, ਪਾਰਟੀ ਨੂੰ ਪਤਾ, ਮੁਸ਼ਕਲ ਟਾਈਮਾਂ ਚੋਂ ਵੀ ਨਿਕਲੇ, ਅੱਛਿਆਂ ਚੋਂ ਵੀ, ਬੁਰਿਆਂ ਚੋਂ ਵੀ ਨਿਕਲ ਕੇ ਗਏ ਆ, ਠੀਕ ਹੈ। ਅਸੀਂ ਇੱਕ ਵਿਚਾਰਧਾਰਾ ਨਾਲ ਜੁੜੇ ਹੋਏ ਆ। ਉਹ ਤਾਂ ਪਾਰਟੀ ਵੀ ਵਿਚਾਰਧਾਰਾ ਛੱਡਦੇ, ਫਿਰ ਵੀ ਸਾਡੀ ਵਿਚਾਰਧਾਰਾ ਇਹੀ ਰਹਿਣੀ ਆ, ਠੀਕ ਹੈ ਨਾ?
ਠੀਕ ਹੈ, ਠੀਕ ਹੈ ਗਰੇਵਾਲ ਸਾਹਿਬ, ਠੀਕ ਹੈ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ।
ਮੈਂ ਤਾਂ ਆਰ ਐਸ ਐਸ ਦਾ ਸਵੈਂਸੇਵਕ ਹਾਂ ਜੀ।
Thank you, ਧੰਨਵਾਦ ਗਰੇਵਾਲ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਹਰਜੀਤ ਸਿੰਘ ਗਰੇਵਾਲ, ਉਹਨਾਂ ਨੇ ਕਿਹਾ ਇੱਕ ਤਾਂ ਕਿ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਬਹੁਤ ਸਹੀ ਨੇ। ਕੇਂਦਰ ਸਰਕਾਰ ਚਾਹੁੰਦੀ ਹੈ ਕਿ ਸਾਡਾ ਜਜ਼ਬਾਤੀ ਨੌਜਵਾਨ, ਨੌਜਵਾਨਾਂ ਜਜ਼ਬਾ ਹੋਣਾ ਚਾਹੀਦਾ। ਜਿਵੇਂ ਪਹਿਲਾਂ ਸਾਡੇ ਪੰਜਾਬ ਦੇ ਸਿੱਖ ਰੈਜੀਮੈਂਟ ਨੇ ਵੱਡਾ ਵੱਡੀਆਂ ਮੱਲਾਂ ਮਾਰੀਆਂ, ਉਹ ਚਾਹੇ ਉੱਨੀ ਸੌ ਬਾਹਠ ਦੀ ਲੜਾਈ ਹੋਵੇ, ਉੱਨੀ ਸੌ ਇਕਹੱਤਰ ਦੀ ਲੜਾਈ ਹੋਵੇ, ਚਾਹੇ ਉੱਨੀ ਸੌ ਨੜਿਨਵੇਂ ਦੀ ਕਾਰਗਿਲ ਜੰਗ ਹੋਵੇ, ਚਾਹੇ ਸਾਰਾਗੜ੍ਹੀ ਦੀ ਜੰਗ ਹੋਵੇ, ਫਸਟ ਵਰਲਡ ਵਾਰ ਚਾਹੇ ਸੈਕੰਡ ਵਰਲਡ ਵਾਰ ਹੋਵੇ, ਚਾਹੇ ਚੀਨ ਦੀਆਂ ਸਰਹੱਦਾਂ 'ਤੇ ਲੜਾਈ ਹੋਵੇ ਤੇ ਚਾਹੇ ਪਾਕਿਸਤਾਨ ਦੀਆਂ ਸਰਹੱਦਾਂ 'ਤੇ ਲੜਾਈ ਹੋਵੇ, ਮੁੱਖ ਭੂਮਿਕਾ ਸਿੱਖ ਰੈਜੀਮੈਂਟ ਨੇ ਨਿਭਾਈ ਆ। ਸੋ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਸਾਡਾ ਸਿੱਖ ਰੈਜੀਮੈਂਟ ਇਸੇ ਤਰ੍ਹਾਂ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦਿੰਦਾ ਰਹੇ। ਪਰ ਦੁੱਖ ਦੀ ਗੱਲ ਇਹ ਆ ਕਿ ਸਾਡਾ ਪੰਜਾਬ ਦਾ ਜਿਹੜਾ ਸਿੱਖ ਰੈਜੀਮੈਂਟ, ਜਿਹੜਾ ਪਹਿਲਾਂ ਨੌਜਵਾਨ ਜਾਣਾ ਚਾਹੁੰਦਾ ਸੀ, ਪਰ ਅੱਜ ਇੱਕ ਤਾਂ ਇਹ ਕਿ ਨਸ਼ਿਆਂ ਦੀ ਮਾਰ ਝੱਲ ਰਿਹਾ, ਦੂਜਾ ਇਹ ਵੀ ਇੱਕ ਕਾਰਨ ਉਹਨਾਂ ਨੇ ਦੱਸਿਆ ਕਿ ਬਹੁ ਗਿਣਤੀ ਨੌਜਵਾਨ ਅੱਜ ਵਿਦੇਸ਼ਾਂ ਵੱਲ ਜਾ ਰਹੇ ਹੈ, ਵਿਦੇਸ਼ਾਂ ਵੱਲ ਉਹਨਾਂ ਦਾ ਰੁਖ ਹੈ। ਸੋ ਇਸ ਕਰਕੇ ਭਰਤੀ ਚਾਹੇ ਆਈਪੀਐਸ ਦੀ ਹੋਵੇ, ਚਾਹੇ ਆਈਏਐਸ ਦੀ ਹੋਵੇ, ਚਾਹੇ ਫੌਜ ਦੀ ਹੋਵੇ ਜਾਂ ਕੋਈ ਵੀ ਭਰਤੀ ਹੋਵੇ, ਇਸੇ ਕਰਕੇ ਉੱਥੇ ਪੰਜਾਬ ਦੇ ਜਿਹੜੇ ਸਿੱਖ ਨੌਜਵਾਨ ਆ ਉਹਨਾਂ ਦੀ ਗਿਣਤੀ ਘਟਦੀ ਜਾ ਰਹੀ। ਸੋ ਦਰਸ਼ਕੋ, ਤਰਕ ਤਾਂ ਦੋਨਾਂ ਲੀਡਰਾਂ ਦਾ ਸਹੀ ਹੈ, ਚਾਹੇ ਉਹ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਹੋਣ ਤੇ ਚਾਹੇ ਭਾਰਤੀ ਜਨਤਾ ਪਾਰਟੀ ਦੇ ਆਗੂ ਹਰਜੀਤ ਸਿੰਘ ਗਰੇਵਾਲ ਹੋਣ, ਪਰ ਚਿੰਤਾ ਦਾ ਵਿਸ਼ਾ ਤਾਂ ਸਾਡੇ ਲਈ ਹੈ। ਹਰਜੀਤ ਸਿੰਘ ਗਰੇਵਾਲ ਨੇ ਇਹ ਵੀ ਗੱਲ ਕਹੀ ਹੈ ਕਿ ਕੋਈ ਵੀ ਪਾਰਟੀ ਹੋਵੇ, ਲੀਡਰਾਂ ਦਾ ਕੰਮ ਹੈ ਵੋਟਾਂ ਬਟੋਰਨੀਆਂ। ਚਾਹੇ ਕੋਈ ਵੀ ਪਾਰਟੀ, ਉਹਨਾਂ ਨੇ ਆਪਣੀ ਪਾਰਟੀ ਦੀ ਵੀ ਗੱਲ ਕੀਤੀ ਹੈ, ਚਾਹੇ ਕੋਈ ਵੀ ਪਾਰਟੀ ਹੋਵੇ, ਪਰ ਉਹ ਕਹਿੰਦੇ ਤੁਸੀਂ ਲੀਡਰਾਂ ਦੇ ਪਿੱਛੇ ਨਹੀਂ ਲੱਗਣਾ, ਤੁਸੀਂ ਆਪਣਾ ਜਜ਼ਬਾ ਕਾਇਮ ਰੱਖੋ, ਆਪਣੇ ਜਜ਼ਬੇ ਨੂੰ ਇਸ ਤਰ੍ਹਾਂ ਹੀ ਕਾਇਮ ਰੱਖਣਾ। ਆਪਣੇ ਨੌਜਵਾਨੀ, ਖਾਸ ਕਰਕੇ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਹੈ, ਉਹਦਾ ਰੁਖ ਘਟਣਾ ਚਾਹੀਦਾ। ਸੋ ਉਹ ਕਹਿੰਦੇ ਵੀ ਹੁਣ ਤਾਂ ਬਹੁਤ ਫਰਕ ਹੈ, ਸਾਡੇ ਸਕੂਲਾਂ ਕਾਲਜਾਂ 'ਚ ਦਾਖਲੇ ਆ ਜਿਹੜੇ ਉਹਨਾਂ ਦੀ ਗਿਣਤੀ ਬਹੁਤ ਵੱਧਦੀ ਜਾ ਰਹੀ ਹੈ। ਸੋ ਦਰਸ਼ਕੋ, ਮੁੱਖ ਮੰਤਰੀ ਪੰਜਾਬ ਦੇ ਬਿਆਨ ਨੇ ਇੱਕ ਵਾਰੀ ਤਾਂ ਚਰਚਾ ਛੇੜ ਦਿੱਤੀ ਹੈ ਕਿ ਸਿੱਖ ਰੈਜੀਮੈਂਟ ਵਿੱਚ ਜੇ ਨੌਜਵਾਨਾਂ ਦੀ ਗਿਣਤੀ ਘਟ ਰਹੀ ਹੈ ਤਾਂ ਫਿਰ ਦੂਜਿਆਂ ਵਾਲੀ ਸਾਈਡ ਤੇ ਕੀ ਹੋਏਗਾ, ਕਿ ਸਿੱਖ ਰੈਜੀਮੈਂਟ ਦੀ ਗਿਣਤੀ ਵਾਕਈ ਘਟ ਰਹੀ ਹੈ ਜਾਂ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ। ਇਹਦੇ ਲਈ ਇੱਕ ਵੱਡੀ ਚਰਚਾ ਕਰਨੀ ਬਣਦੀ ਹੈ। ਵੱਖ-ਵੱਖ ਪਾਰਟੀਆਂ ਨੂੰ ਇਸ ਤੇ ਵਿਸ਼ੇਸ਼ ਗੱਲਬਾਤ ਕਰਕੇ ਸਾਰੀਆਂ ਪਾਰਟੀਆਂ ਦੀ ਜਿਹੜੀ ਆਲ ਪਾਰਟੀ ਮੀਟਿੰਗ ਬੁਲਾ ਕੇ ਖਾਸ ਕਰਕੇ ਪੰਜਾਬ ਦੀਆਂ, ਪੰਜਾਬ ਦੇ ਨੌਜਵਾਨਾਂ ਨੂੰ ਇੱਕ ਵੱਖਰੀ ਸੇਧ ਦੇਣੀ ਚਾਹੀਦੀ ਹੈ ਤਾਂ ਕਿ ਸਿੱਖ ਰੈਜੀਮੈਂਟ ਵਰਗੇ ਜਿਹੜੀਆਂ ਚਾਹੇ ਉਹ ਮਿਲਟਰੀ 'ਚ ਹੋਵੇ ਚਾਹੇ ਕਿਤੇ ਵੀ ਹੋਵੇ, ਤੇ ਉਹਦੇ ਲਈ ਪ੍ਰੇਰਿਤ ਕਰਨਾ ਚਾਹੀਦਾ ਤਾਂ ਕਿ ਪਹਿਲਾਂ ਵਾਂਗ ਸਿੱਖ ਰੈਜੀਮੈਂਟ ਦੀ ਜਿਹੜੀਆਂ ਭੂਮਿਕਾਵਾਂ ਨੇ ਉਹ ਅਹਿਮ ਹੋਣ। ਸੋ ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਮੈਨੂੰ ਗੁਰਮੁਖ ਸਿੰਘ ਰੁਪਾਣਾ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us.
Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.